ਸੁਪਰੀਮ ਕੋਰਟ ਦੀ ਆਫਰ ਤੋਂ ਬਾਅਦ ਕਿਸਾਨ ਅੱਜ ਵੱਡੀ ਮੀਟਿੰਗ ਕਰ ਰਹੇ ਨੇ ਤੇ ਦੱਸ ਦਈਏ ਕਿ ਉੱਥੇ ਹੀ ਮੀਟਿੰਗ ਦੇ ਵਿੱਚ ਅੱਜ ਕਈ ਕਿਸਾਨ ਆਗੂ ਇਕੱਤਰ ਹੋ ਕੇ ਵੱਡਾ ਫੈਸਲਾ ਲੈਣਗੇ ਤੇ ਉੱਥੇ ਹੀ ਸੁਪਰੀਮ ਕੋਰਟ ਦੇ ਵੱਲੋਂ ਜੋ ਸੁਝਾਅ ਦਿੱਤਾ ਗਿਆ ਹੈ, ਉਸ ਨੂੰ ਲੈ ਕੇ ਕੋਈ ਵੱਡਾ ਫੈਸਲਾ, ਵੱਡਾ ਐਲਾਨ ਕਿਸਾਨ ਜਥੇਬੰਦੀਆਂ ਕਰ ਸਕਦੀਆਂ ਨੇ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਜਗਜੀਤ ਡੱਲੇਵਾਲ ਨੂੰ ਲੈ ਕੇ ਅੱਜ 1 ਵਜੇ ਰਿਪੋਰਟ ਮੰਗੀ ਹੈ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਗਜੀਤ ਡੱਲੇਵਾਲ ਦੀ ਜ਼ਿੰਦਗੀ ਬਹੁਤ ਮਹੱਤਵਪੂਰਨ ਰੱਖਦੀ ਹੈ ਤੇ ਜਗਜੀਤ ਡੱਲੇਵਾਲ ਨੂੰ ਜਿਹੜਾ ਕਿ ਸੁਪਰੀਮ ਕੋਰਟ ਦੇ ਦਰਵਾਜ਼ੇ ਜਿਹੜੇ ਕਿ ਜ਼ਰੂਰ ਖੜਕਾਉਣੇ ਚਾਹੀਦੇ ਨੇ ਤੇ ਜੇਕਰ ਤੁਹਾਡੀਆਂ ਕੋਈ ਮੰਗਾਂ ਨੇ, ਉਹ ਸਾਡੇ ਕੋਲ ਲੈ ਕੇ ਆਓ ਤੇ ਅਸੀਂ ਉਸ ਦਾ ਹੱਲ ਕਰਾਂਗੇ। ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਮੀਟਿੰਗ ਕਰ ਰਹੀਆਂ ਨੇ। ਮੀਟਿੰਗ ਤੋਂ ਬਾਅਦ ਕੋਈ ਵੱਡਾ ਫੈਸਲਾ ਨਿਕਲ ਸਕਦਾ ਹੈ ਤੇ ਉੱਥੇ ਹੀ ਸੁਪਰੀਮ ਕੋਰਟ ਦੇ ਵੱਲੋਂ ਜੋ ਆਫਰ ਦਿੱਤੀ ਗਈ ਹੈ, ਉਸ ਨੂੰ ਲੈ ਕੇ ਡੱਲੇਵਾਲ ਤੇ ਕਿਸਾਨ ਜਥੇਬੰਦੀਆਂ ਮੰਨ ਸਕਦੀਆਂ ਨੇ। ਤੇ ਜਿਸ ਤੋਂ ਬਾਅਦ ਇਹ ਸਵਾਲ ਬਣਿਆ ਹੋਇਆ ਹੈ ਕਿ ਹੁਣ ਕੀ ਫੈਸਲਾ ਹੋਵੇਗਾ, ਕਿ ਸੁਪਰੀਮ ਕੋਰਟ ਦੇ ਆਫਰ ਨੂੰ ਕਿਸਾਨ ਜਥੇਬੰਦੀਆਂ ਅਪਣਾਉਣਗੀਆਂ ਜਾਂ ਨਹੀਂ। ਤੇ ਜਿਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਜਗਜੀਤ ਡੱਲੇਵਾਲ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਗਜੀਤ ਡੱਲੇਵਾਲ ਸੁਪਰੀਮ ਕੋਰਟ ਦੇ ਵਿੱਚ ਵੀਸੀ ਜ਼ਰੀਏ ਪੇਸ਼ੀ ਕਰਨ, ਯਾਨੀ ਕਿ ਵੀਡੀਓ ਕਾਨਫਰੰਸ ਜ਼ਰੀਏ ਉਹਨਾਂ ਦੀ ਪੇਸ਼ੀ ਹੋਵੇਗੀ, ਕਿਉਂਕਿ ਬਹੁਤ ਕਿਸਾਨ ਜਥੇਬੰਦੀਆਂ ਉਹਨਾਂ ਦੇ ਆਲੇ ਦੁਆਲੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦਾ ਨਿਕਲਣਾ ਉੱਥੋਂ ਬਹੁਤ ਔਖਾ ਹੈ। ਤੇ ਇਸ ਤੋਂ ਬਾਅਦ ਸੁਪਰੀਮ ਕੋਰਟ ਦੇ ਨਾਲ ਜਿਹੜੀ ਕਿ ਵੀਡੀਓ ਕਾਨਫਰੰਸ ਜ਼ਰੀਏ ਪੇਸ਼ੀ ਹੋ ਸਕਦੀ ਹੈ ਤੇ ਜਿਸ ਤੋਂ ਬਾਅਦ ਮੰਗਾਂ ਜਿਹੜੀਆਂ ਕਿ ਰੱਖੀਆਂ ਜਾਣਗੀਆਂ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਨਿਕਲ ਕੇ ਆ ਸਕਦਾ ਹੈ। ਤੇ ਹੁਣ ਕਿਸਾਨ ਜਥੇਬੰਦੀਆਂ ਨੇ ਵੱਡੀ ਮੀਟਿੰਗ ਸੱਦ ਲਈ ਹੈ। ਸੁਪਰੀਮ ਕੋਰਟ ਦੀ ਸੁਣਵਾਈ ਦੌਰਾਨ ਅੱਜ ਕਿਸਾਨ ਜਥੇਬੰਦੀਆਂ ਬੈਠਕ ਕਰ ਰਹੀਆਂ ਨੇ। ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲ ਕੇ ਬਾਹਰ ਆ ਸਕਦਾ ਹੈ। ਹੁਣ ਜਗਜੀਤ ਡੱਲੇਵਾਲ ਅੱਜ 25 ਦਿਨ ਹੋ ਗਏ ਨੇ ਤੇ 25 ਦਿਨ ਹਜੇ ਮਰਨ ਵਰਤ ਉਹਨਾਂ ਦਾ ਜਾਰੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਸਿਹਤ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਕਈ ਸਿਆਸੀ ਲੀਡਰ ਉਹਨਾਂ ਕੋਲ ਲਗਾਤਾਰ ਪਹੁੰਚ ਰਹੇ ਨੇ ਤੇ ਉਹਨਾਂ ਦੀ ਸਿਹਤ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਜਗਜੀਤ ਡੱਲੇਵਾਲ ਨੂੰ ਲੈ ਕੇ ਲਗਾਤਾਰ ਅਗਲੀ ਰਣਨੀਤੀਆਂ ਘੜ ਰਹੀਆਂ ਨੇ ਤੇ ਉੱਥੇ ਹੀ ਲਗਾਤਾਰ ਧਰਨੇ ਲੱਗ ਰਹੇ ਨੇ ਤੇ ਕਦੇ ਰੇਲ ਰੋਕੋ ਅੰਦੋਲਨ ਤੇ ਕਦੇ ਪੰਜਾਬ ਬੰਦ ਦਾ ਸੱਦਾ ਦਿੱਤਾ ਜਾ ਰਿਹਾ। ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਕਿਸਾਨ ਜਥੇਬੰਦੀਆਂ ਨੇ ਸੁਪਰੀਮ ਕੋਰਟ ਦੀ ਆਫਰ ਤੋਂ ਬਾਅਦ ਇੱਕ ਵੱਡੀ ਮੀਟਿੰਗ ਸੱਦ ਲਈ ਹੈ। ਤੇ ਜਗਜੀਤ ਡੱਲੇਵਾਲ ਦੀ ਕੱਲ ਸਿਹਤ ਕਾਫੀ ਵਿਗੜ ਚੁੱਕੀ, ਉਹਨਾਂ ਨੂੰ ਉਲਟੀਆਂ ਲੱਗ ਗਈਆਂ ਤੇ ਉਲਟੀਆਂ ਤੋਂ ਬਾਅਦ ਉਹ ਬੇਹੋਸ਼ ਹੋ ਗਏ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੂੰ ਹੱਥਾਂ ਪੈਰਾਂ ਦੀ ਪਈ, ਭਾਜੜਾਂ ਪਈਆਂ ਤੇ ਲਗਾਤਾਰ ਜਾਪ ਹੋ ਰਿਹਾ ਸਤਨਾਮ ਵਾਹਿਗੁਰੂ ਦਾ। ਲਗਾਤਾਰ ਜਿਹੜਾ ਕਿ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਜਾਪ ਕਰ ਰਹੀਆਂ ਨੇ, ਮੰਚ ਬੰਦ ਕਰ ਦਿੱਤਾ ਤੇ ਹੁਣ ਅੱਜ ਵੱਡੀ ਮੀਟਿੰਗ ਸੱਦ ਲਈ ਹੈ, ਅਗਲੀ ਰਣਨੀਤੀ ਘੜੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਸੁਪਰੀਮ ਕੋਰਟ ਦੀ ਆਫਰ ਨੂੰ ਕਿਸਾਨ ਜਥੇਬੰਦੀਆਂ ਅਪਣਾ ਸਕਦੀਆਂ ਨੇ, ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ।